ਫਰੁਖਸ਼ੀਅਰ ਨੇ ਸਾਰੇ ਫੌਜਦਾਰਾਂ ਨੂੰ, ਸੂਬੇਦਾਰਾਂ ਨੂੰ ਸ਼ਾਹੀ ਹੁਕਮਨਾਮੇ ਭੇਜ ਦਿੱਤੇ ਨੇ ਕਿ ਤੁਸੀਂ ਖਾਲਸਾ ਪੰਥ ਨਾਲ ਬਣਾ ਕੇ ਰੱਖੋ, ਮਿਲਾਪ ਰੱਖੋ, ਵਿਗਾੜੋ ਨਾ ਖਾਲਸਾ ਪੰਥ ਦੇ ਨਾਲ।
ਦਿਓ ਨਗਾਰੋ ਨਿਸ਼ਾਨ ਘਲਾਏ, ਲਿਖਿਓ ਦਲਾਸੋ ਬਹੁ ਬਾਤ ਬਨਾਏ।
ਆਖਦੇ ਨੇ ਫਰੁਖਸ਼ੀਅਰ ਬਾਦਸ਼ਾਹ ਨੇ ਪਾਤਸ਼ਾਹੀ ਜਿਹੜੀਆਂ ਨਿਸ਼ਾਨੀਆਂ ਨੇ ਰਾਜ ਦੀਆਂ, ਉਹ ਭੇਜੀਆਂ ਨੇ ਖਾਲਸੇ ਵਾਸਤੇ। ਇਸ ਨੇ ਨਗਾਰੇ ਨਿਸ਼ਾਨ ਭੇਜ ਦਿੱਤੇ, ਲਓ ਖਾਲਸਾ ਜੀ, ਇਹ ਤੁਹਾਨੂੰ ਪਾਤਸ਼ਾਹੀ ਨਿਸ਼ਾਨੀਆਂ ਦਿੰਦੇ ਹਾਂ, ਹੁਣ ਤੁਸੀਂ ਪਾਤਸ਼ਾਹੀ ਕਰੋ, ਅਸੀਂ ਤੁਹਾਨੂੰ ਪ੍ਰਵਾਨ ਕਰਦੇ ਹਾਂ। ਪਾਤਸ਼ਾਹ ਨੇ ਇੱਕ ਧੌਂਸਾ ਤੇ ਨਿਸ਼ਾਨ ਸਾਹਿਬ ਭੇਜਿਆ ਖਾਲਸੇ ਨੂੰ। ਲਿਖਿਓ ਦਲਾਸੋ ਬਹੁ ਬਾਤ ਬਣਾਏ, ਬੜੀਆਂ ਗੱਲਾਂ ਬਣਾਈਆਂ ਫਰੁਖਸ਼ੀਅਰ ਬਾਦਸ਼ਾਹ ਨੇ, ਨਾਲ ਮਾਇਆ ਭੇਜੀ ਹੈ, ਮੋਹਰਾਂ ਦੇ ਖਜ਼ਾਨੇ ਭੇਜੇ ਨੇ ਤੇ ਲਿਖ ਭੇਜਿਆ ਹੈ ਕਿ ਖਾਲਸਾ ਜੀ, ਅਸੀਂ ਤੁਹਾਡੇ ਨਾਲ ਰਹਿਣਾ ਚਾਹੁੰਦੇ ਹਾਂ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਬੇਝਿਜਕ ਹੋ ਕੇ ਲੈ ਸਕਦੇ ਹੋ, ਇਹ ਸਾਰਾ ਸ਼ਾਹੀ ਖਜ਼ਾਨਾ ਹੀ ਤੁਹਾਡਾ ਹੈ, ਜੋ ਕੁਝ ਵੀ ਚਾਹੀਦਾ ਹੈ ਤੁਸੀਂ ਲੈ ਸਕਦੇ ਹੋ।
ਜੋ ਬੰਦਾ ਤੈ ਮੁਲਕ ਛਡਾਏ, ਸੋ ਦਿਓ ਤੁਮੈ ਜਗੀਰੈ ਲਾਏ।
ਅਤੇ ਨਾਲ ਲਿਖਿਆ ਕਿ ਫਰੁਖਸ਼ੀਅਰ ਨੇ ਕਿ ਜੋ ਬੰਦੇ ਨੇ ਮੁਲਕ ਮੱਲਿਆ ਹੋਇਆ ਹੈ, ਸਾਰਾ ਪਹਾੜਾਂ ਦਾ ਨੀਲ ਦਾ ਇਲਾਕਾ, ਇਹ ਪਹਾੜੀ ਰਾਜੇ ਉਸ ਦਾ ਮਾਮਲਾ ਭਰਨ ਲੱਗ ਪਏ ਸਨ। ਸਿੰਘਾਂ ਨੂੰ ਕਹਿ ਦਿੱਤਾ, ਖਾਲਸਾ ਜੀ, ਅੱਜ ਜਿੰਨਾ ਵੀ ਇਲਾਕਾ ਸਾਰਾ ਮੁਲਕ ਤੁਸੀਂ ਛੁਡਾ ਲਵੋ, ਇਹ ਤੁਹਾਡਾ ਹੈ ਅੱਜ ਤੋਂ। ਮੇਰੇ ਵੱਲੋਂ ਉਹ ਮੁਲਕ ਤੁਹਾਡਾ ਹੋਇਆ, ਮੈਂ ਤੁਹਾਨੂੰ ਜਗੀਰ ਦੇ ਰੂਪ ਵਿੱਚ ਲਾ ਦਿੱਤਾ ਹੈ। ਜਿਹੜਾ ਮੁਲਕ ਤੁਸੀਂ ਇਸ ਤੋਂ ਖੋਹ ਲਵੋਗੇ, ਤੁਸੀਂ ਉਸ ਨੂੰ ਆਪਣਾ ਸਮਝਿਓ।
ਚੌਪਈ। ਸ਼ਾਹ ਕਹੇ ਮਾਤਾ ਨੇ ਬਚਾਇਓ, ਬੰਦਿਓ ਖਾਲਸੋ ਜੁਦਾ ਕਰਾਇਓ।
ਫਰੁਖਸ਼ੀਅਰ ਬਾਦਸ਼ਾਹ ਹੁਣ ਮਾਤਾ ਜੀ ਦਾ ਅਹਿਸਾਨਮੰਦ ਹੁੰਦਾ ਹੈ। ਬਾਦਸ਼ਾਹ ਕਹਿੰਦਾ ਕਿ ਮਾਤਾ ਜੀ ਨੇ ਬਚਾ ਦਿੱਤਾ, ਨਹੀਂ ਤਾਂ ਸਾਰੇ ਤੁਰਕਾਂ ਨੂੰ ਮਾਰ ਕੇ ਬੰਦੇ ਨੇ ਸਾਹ ਲੈਣਾ ਸੀ। ਇਉਂ ਕਰਕੇ ਬਾਦਸ਼ਾਹ ਆਖਦਾ ਹੈ,
ਭੇਜੋ ਔਰ ਪਾਤਸ਼ਾਹੀ ਫੌਜ, ਮਾਰੋ ਬੰਦਾ ਅਬ ਕਰੋ ਮੌਜ।
ਲਾਹੌਰ ਦੇ ਸੂਬੇ ਦੀ ਮਦਦ ਵਾਸਤੇ ਹੋਰ ਪਾਤਸ਼ਾਹੀ ਫੌਜ ਭੇਜੋ, ਹੁਣ ਬੰਦੇ ਬਹਾਦਰ ਨੂੰ ਮਾਰ ਕੇ ਸਦਾ ਵਾਸਤੇ ਮੌਜਾਂ ਕਰੋ।
ਵਜ਼ੀਰ ਕਹੀ ਕੋ ਭੇਜੋ ਸਿਆਣੇ, ਕਰੈ ਜੋ ਛਲ ਬਲ ਮਤਲਬ ਪਛਾਣੈ।
ਲਾਹੌਰ ਦੇ ਵਜ਼ੀਰ ਨੇ ਕਿਹਾ ਵੀ ਕੋਈ ਸਿਆਣਾ ਜਿਹਾ ਬੰਦਾ ਭੇਜੋ ਜਿਹੜਾ ਬੰਦਾ ਬਹਾਦਰ ਤੇ ਖਾਲਸੇ ਪੰਥ ਨਾਲ ਅਲੱਗ-ਅਲੱਗ ਸਲਾਹ ਮਸ਼ਵਰਾ ਕਰ ਸਕੇ। ਕਰੇ ਜੋ ਛਲ ਮਤਲਬ ਪਛਾਣੈ, ਜਿਹੜਾ ਮਤਲਬ ਪਛਾਣੇ, ਆਪਣੇ ਮਤਲਬ ਵਾਸਤੇ ਬਲ ਛਲ ਕਰੇ, ਧੋਖਾ ਕਰੇ, ਜਿਹੜਾ ਬਹੁਤ ਧੋਖੇਬਾਜ਼ ਹੋਵੇ, ਕੋਈ ਐਸਾ ਬੰਦਾ ਭੇਜੋ ਜੋ ਦੋਵਾਂ ਨੂੰ ਵਰਗਲਾ ਸਕੇ।
ਅੱਗੇ ਬੰਦੋ ਹੈ ਬੁਰੀ ਬਲਾਏ, ਲੜ ਕਰ ਫੌਜ ਨਾ ਲਿਓ ਮਰਵਾਏ।
ਔਰ ਬੰਦਾ ਬਹਾਦਰ ਬੜੀ ਬੁਰੀ ਬਲਾ ਹੈ, ਦੇਖਿਓ ਕਿਤੇ ਧੋਖਾ ਨਾ ਖਾ ਜਾਇਓ, ਕੋਈ ਸਿਆਣਾ ਬੰਦਾ ਭੇਜਿਓ, ਪਤਾ ਨਾ ਲੱਗੇ ਉਹਦੇ ਬਾਰੇ, ਐਵੇਂ ਉਹਦੇ ਨਾਲ ਸਿੱਧੀ ਟੱਕਰ ਲੈ ਕੇ ਲੜ ਕੇ ਆਪਣੀ ਫੌਜ ਨਾ ਮਰਵਾ ਲੈਣਾ। ਉਹ ਬੜਾ ਖੂੰਖਾਰ ਹੈ, ਉਹ ਬੜੀ ਬੁਰੀ ਬਲਾ ਹੈ।
ਸਿੰਘਨ ਸੋ ਵੀ ਟੁੱਟੇ ਨਾ ਜਾਈ, ਸੱਚ ਝੂਠ ਸੋ ਕਰੈ ਸਿੰਘਨ ਧਜਾਈ।
ਤਾਂ ਸਿੰਘਾਂ ਨਾਲ ਤੋੜ ਵਿਛੋੜੀ ਨਾ ਹੋਵੇ, ਇਹ ਵੀ ਖਿਆਲ ਰੱਖਣਾ। ਸੱਚ ਬੋਲੋ, ਝੂਠ ਬੋਲੋ, ਜਿਸ ਤਰ੍ਹਾਂ ਵੀ ਕਰੋ, ਸਿੰਘਾਂ ਨੂੰ ਜੋੜ ਕੇ ਰੱਖੋ ਆਪਣੇ ਨਾਲ। ਹੋ ਸਕਦਾ ਸਿੰਘ ਗੁੱਸਾ ਵੀ ਕਰ ਲੈਣ, ਹੋ ਸਕਦਾ ਸਿੰਘਾਂ ਨੂੰ ਤੁਹਾਡੀਆਂ ਕੋਈ ਗੱਲਾਂ ਚੰਗੀਆਂ ਨਾ ਵੀ ਲੱਗਣ, ਪਰ ਤੁਸੀਂ ਗੁੱਸਾ ਨਹੀਂ ਕਰਨਾ, ਤੁਸੀਂ ਮਿਲ ਕੇ ਰਹਿਣਾ ਹੈ।
ਅਗਰ ਅੱਗਿਓਂ ਬਿਗਰ ਸਿੰਘ ਜੇ ਪਾਏ, ਆਪ ਉਨੇ ਸੋ ਬਿਗਰੈ ਨਾਹੀ।
ਅਗਰ ਕਿਸੇ ਗੱਲੋਂ ਸਿੰਘ ਸਿੱਖ ਵਿਗੜ ਵੀ ਜਾਵਣ ਤਾਂ ਇਹ ਗੱਲ ਤੁਸੀਂ ਆਪਣੇ ਮਨ 'ਚ ਵਸਾ ਲੈਣੀ ਹੈ ਵੀ ਸਿੰਘ ਭਾਵੇਂ ਗੁੱਸੇ ਹੋ ਜਾਣ, ਤੁਸੀਂ ਗੁੱਸੇ ਨਹੀਂ ਹੋਣਾ, ਤੁਸੀਂ ਨਹੀਂ ਵਿਗਾੜ ਪਾਉਣਾ। ਇਉਂ ਹਦਾਇਤਾਂ ਦੇ ਕੇ ਜਿਹੜਾ ਉਹ ਸ਼ਾਸਕ ਭੇਜਿਆ ਹੈ ਫਰੁਖਸ਼ੀਅਰ ਬਾਦਸ਼ਾਹ ਨੇ।
ਦਿਓ ਟਕੇ ਆਓ ਰੱਖੋ ਉਨ ਪਾੜ, ਮਤ ਫਿਰ ਸਿੰਘ ਰਲੇ ਉਨ ਨਾਰ।
ਫਿਰ ਆਖਦੇ ਨੇ ਵੀ ਟਕੇ ਭੇਜਦੇ ਰਹੋ, ਮਾਮਲਾ ਦਿੰਦੇ ਰਹੋ ਖਾਲਸੇ ਨੂੰ, ਖਰਚਾ ਦਿੰਦੇ ਰਹੋ, ਤੇ ਬੰਦੇ ਨੂੰ ਤੇ ਖਾਲਸੇ ਨੂੰ ਆਪਸ ਵਿੱਚ ਪਾੜ ਕੇ ਰੱਖੋ ਤਾਂ ਕਿ ਇਹਨਾਂ ਦਾ ਆਪਸ ਵਿੱਚ ਮੇਲ ਨਾ ਹੋ ਸਕੇ। ਆਖਦੇ ਨੇ ਮਤ ਫਿਰ ਸਿੰਘ ਰਲੇ ਉਸ ਨਾਰ, ਸਿੰਘ ਉਸ ਦੇ ਨਾਲ ਫਿਰ ਰਲ ਨਾ ਜਾਣ, ਫਿਰ ਗੁਰੂ ਦੀ ਉਹ ਬਲਾ ਖੜੀ ਨਾ ਹੋ ਜਾਵੇ, ਇਉਂ ਸਲਾਹਾਂ ਕਰਦੇ ਨੇ।
ਦੋਹਰਾ। ਸੱਦਿਓ ਬਹੁਤ ਵਿਚਾਰ ਕੈ, ਕਸੂਰੀਆ ਹਿੰਮਤ ਖਾਨ।
ਹਿੰਮਤ ਖਾਂ ਪਠਾਨ ਕਸੂਰ ਦਾ ਰਹਿਣ ਵਾਲਾ ਹੈ, ਬੜਾ ਚਲਾਕ, ਬੜਾ ਸੂਝਵਾਨ, ਬੜਾ ਸ਼ਾਤਰ। ਇਹਨੂੰ ਬੜੀ ਵਿਚਾਰ ਕਰਕੇ ਫਰੁਖਸ਼ੀਅਰ ਬਾਦਸ਼ਾਹ ਨੇ ਬੁਲਾਇਆ ਹੈ।
ਬੰਦੇ ਮਾਰਨ ਕੋ ਕਹਿਓ, ਕਰ ਲੱਖ ਕਸਮ ਕੁਰਾਨ।
ਫਿਰ ਉਹਨੂੰ ਸਮਝਾਇਆ ਉਸ ਹਿੰਮਤ ਖਾਂ ਨੂੰ ਕਿ ਭਾਵੇਂ ਕੁਰਾਨ ਦੀਆਂ ਲੱਖਾਂ ਹੀ ਸੌਹਾਂ ਖਾਣੀਆਂ ਪੈਣ, ਕਿ ਤੂੰ ਜਿਵੇਂ ਵੀ ਹੋਵੇ ਬੰਦੇ ਨੂੰ ਕਾਬੂ ਕਰ, ਉਹਨੂੰ ਆਪਣੇ ਪਿੱਛੇ ਲਾ ਲੈ ਤੇ ਖਾਲਸੇ ਨਾਲੋਂ ਵੱਖਰਾ ਕਰਕੇ ਰੱਖ।
ਚੌਪਈ। ਫਰੁਖਸ਼ੀਅਰ ਉਸ ਥੋਂ ਸਮਝਾਇਓ, ਜਿਵ ਤਿਵ ਬੰਦੇ ਮਾਰ ਗਵਾਇਓ।
ਫਰੁਖਸ਼ੀਅਰ ਪਾਤਸ਼ਾਹ ਨੇ ਹਿੰਮਤ ਖਾਂ ਨੂੰ ਇਉਂ ਸਮਝਾਇਆ ਕਿ ਜਿਵੇਂ ਕਿਵੇਂ ਹੋ ਸਕੇ ਬੰਦੇ ਬਹਾਦਰ ਨੂੰ ਜਾਨੋਂ ਮਾਰ ਮੁਕਾਓ।
ਉਸ ਨੂੰ ਕਿਸੇ ਵੀ ਕੀਮਤ ਉੱਤੇ ਛੱਡਣਾ ਨਹੀਂ ਹੈ।
ਬਹੁ ਸਮਝਾਇਓ ਬਾਰੈ ਬਾਰ, ਕਸਮ ਕਰਿਓ ਤੁਮ ਕਈ ਹਜ਼ਾਰ।
ਤੇ ਹਿੰਮਤ ਖਾਂ ਨੂੰ ਬਾਰ-ਬਾਰ ਸਮਝਾਇਆ ਗਿਆ ਵੀ ਵੇਖੀਂ ਕਿਤੇ ਧੋਖਾ ਨਾ ਖਾ ਜਾਈਂ। ਕੁਰਾਨ ਦੀਆਂ ਹਜ਼ਾਰਾਂ ਕਸਮਾਂ ਖਾਣੀਆਂ ਪੈਣ, ਖਾ ਲਵੀਂ, ਕੋਈ ਪਰਵਾਹ ਨਹੀਂ ਹੈ, ਤੇਰਾ ਕੁਝ ਨਹੀਂ ਵਿਗੜਦਾ ਕਸਮਾਂ ਦੇ ਨਾਲ।
ਬਾਂਹ ਡੁਬਈਐ ਤੇਲੈ ਮਾਹੇ, ਜਿਤਨੇ ਤਿਲ ਉਸ ਸੰਗ ਲਗਾਹੇ।
ਕਹਿੰਦੇ ਤੇਲ ਵਿੱਚ ਬਾਂਹ ਡੋਬੀਏ ਤੇ ਫਿਰ ਉਸੇ ਬਾਂਹ ਨੂੰ ਤਿਲਾਂ ਵਾਲੀ ਬੋਰੀ ਦੇ ਵਿੱਚ ਪਾ ਦਈਏ। ਜਿਤਨੇ ਤਿਲ ਹੱਥ ਨੂੰ ਚੰਬੜ ਜਾਵਣ, ਜੇ ਇੰਨੀਆਂ ਕਸਮਾਂ ਵੀ ਖਾਣੀਆਂ ਪੈਣ ਤਾਂ ਵੀ ਖਾ ਲੈਣਾ, ਕੋਈ ਗੱਲ ਨਹੀਂ। ਕਹਿੰਦੇ ਇੰਨੀਆਂ ਕਸਮਾਂ ਖਾ ਕੇ ਜੇ ਹਿੰਦੂ ਨੂੰ ਮਾਰ ਲਈਏ ਨਾ, ਤਾਂ ਉਹ ਮਾਫ ਹੋ ਜਾਂਦੀਆਂ ਨੇ, ਇਸ ਕਰਕੇ ਤੈਨੂੰ ਕਸਮ ਨਹੀਂ ਲੱਗੇਗੀ।
ਇਤੀ ਕਸਮ ਕਰ ਹਿੰਦੂ ਮਰੀਐ, ਤੋ ਵੀ ਕਸਮਨ ਤੇ ਨਾ ਡਰੀਐ।
ਆਖਰ ਇੰਨੀਆਂ ਕਸਮਾਂ, ਇੰਨੇ ਗੁਨਾਹ ਕਰਕੇ ਵੀ ਜੇ ਇੱਕ ਹਿੰਦੂ ਨੂੰ ਮਾਰ ਦਈਏ, ਫਿਰ ਇਹ ਕਸਮਾਂ ਖਾਣ ਤੋਂ ਨਾ ਡਰੀਏ, ਕੋਈ ਗੱਲ ਨਹੀਂ, ਉਹ ਸਾਰੀਆਂ ਕਸਮਾਂ ਬਖਸ਼ੀਆਂ ਜਾਵਣਗੀਆਂ।
ਹਿੰਦੂ ਕਸਮਨ ਪਰ ਜਾਵੈਂ ਭੁੱਲ, ਮਰੈ ਸ਼ਤਾਬ ਹਿੰਦੂ ਇਤ ਗੱਲ।
ਆਖਦੇ ਨੇ ਹਿੰਦੂ ਲੋਕ ਕਸਮਾਂ ਤੇ ਭੁੱਲ ਜਾਂਦੇ ਹਨ, ਸਹੁੰ ਉੱਤੇ ਵਿਸ਼ਵਾਸ ਕਰ ਲੈਂਦੇ ਨੇ, ਕਿਉਂਕਿ ਇਹ ਧਰਮ ਵਾਲੇ ਬੰਦੇ ਹਨ। ਆਖਦੇ ਨੇ ਕਸਮਾਂ ਤੇ ਇਤਬਾਰ ਕਰਕੇ ਇਸ ਗੱਲ ਤੇ ਹਿੰਦੂ ਛੇਤੀ ਮਰਦੇ ਹਨ।
ਮਰੈ ਸ਼ਤਾਬ ਹਿੰਦੂ ਇਤ ਗੱਲ। ਸਿੰਘਨ ਪੈ ਵੀ ਵਕੀਲ ਘਲਾਇਓ, ਦੇਨ ਲੈਨ ਕਰ ਉਨ੍ਹੈ ਧਿਜਾਇਓ।
ਕਹਿੰਦੇ ਇੱਧਰ ਸਿੰਘਾਂ ਵੱਲ ਵੀ ਵਕੀਲ ਭੇਜ ਦਿੱਤੇ ਨੇ, ਇਹ ਵੀ ਨਾ ਹੋਵੇ ਕਿ ਖਾਲਸਾ ਵਿਗੜ ਜਾਵੇ। ਹੁਣ ਨਹੀਂ ਤੁਰਕ ਸਾਡੇ ਪਾਸੇ ਆਉਂਦੇ, ਸਾਡੇ ਪਾਤਸ਼ਾਨੀ ਭਰਨ ਵਾਸਤੇ ਬਸ ਇੰਨਾ ਕੁ ਮਤਲਬ ਹੀ ਸੀ ਵੀ ਹੁਣ ਇਹ ਇਹਨਾਂ ਦੇ ਮਤਲਬ ਨਿਕਲ ਗਏ, ਤੁਰਕ ਪਾਸੇ ਹੋ ਗਏ। ਇਹ ਨਾ ਹੋਵੇ ਵੀ ਤੁਸੀਂ ਬੰਦਾ ਬਹਾਦਰ ਦੇ ਪਿੱਛੇ ਲੱਗੇ ਰਹੋ ਤੇ ਸਿੰਘਾਂ ਨੂੰ, ਖਾਲਸੇ ਨੂੰ ਪਾਸੇ ਕਰ ਦਿਓ ਅੱਖਾਂ ਤੋਂ। ਫਿਰ ਆਖਦੇ ਨੇ ਇਹ ਵੀ ਨਾ ਹੋਵੇ ਇਕੱਲਾ ਸਿੰਘਾਂ ਦੇ ਪਿੱਛੇ ਹੋ ਤੁਰੋ ਤੇ ਤੁਹਾਨੂੰ ਬੰਦਾ ਬਹਾਦਰ ਭੁੱਲ ਜਾਵੇ। ਦੋਵੇਂ ਪਾਸੇ ਇੱਕ ਬਰਾਬਰ ਰੱਖਣੀ ਹੈ। 100-100 ਝੂਠੀਆਂ ਸਹੁੰਆਂ ਵੀ ਖਾਓ, ਪਰ ਦੋਵਾਂ ਨੂੰ ਆਪਸ ਵਿੱਚ ਇਕੱਠੇ ਨਹੀਂ ਹੋਣ ਦੇਣਾ।
ਤੁਮ ਸਿੱਖ ਜਿਸ ਕੈ ਕਹਿਓ ਹਮ ਸਿੱਖ, ਗੁਰ ਪਤਨੀ ਆਵਾਂ ਸੇਵੈ ਨਿਤ।
ਉਹਨਾਂ ਨੇ ਜਿਹੜੀ ਗੱਲ ਆਖੀ ਹੈ ਨਾ, ਉਹ ਬੜੇ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਫਰੁਖਸ਼ੀਅਰ ਬਾਦਸ਼ਾਹ ਨੇ ਜਿਹੜੀ ਗੱਲ ਕਹੀ ਹੈ ਉਸ ਹਿੰਮਤ ਖਾਂ ਨੂੰ, ਕਿ ਜਦੋਂ ਵੀ ਇਹਨਾਂ ਦੇ ਉੱਤੇ ਵਾਰ ਕਰਨਾ ਹੈ ਨਾ, ਤਾਂ ਸੌਖਾ ਤਰੀਕਾ ਇਹ ਹੈ, ਤੁਸੀਂ ਆਖਣਾ ਵੀ ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਅਸੀਂ ਵੀ ਗੁਰੂ ਨਾਨਕ ਨੂੰ ਪੀਰ ਮੰਨਦੇ ਹਾਂ, ਅਸੀਂ ਵੀ ਗੁਰੂ ਨਾਨਕ ਨੂੰ ਬਲੀ ਮੰਨਦੇ ਹਾਂ, ਅਸੀਂ ਵੀ ਗੁਰੂ ਨਾਨਕ ਦੇ ਸਿੱਖ ਹਾਂ। ਤੇ ਇਹ ਵੀ ਗੱਲ ਆਖਣੀ ਹੈ ਕਿ ਗੁਰੂ ਕੇ ਮਹਿਲ ਮਾਤਾ ਸਾਹਿਬ ਦੇਵਾਂ ਜੀ ਦਿੱਲੀ ਰਹਿੰਦੇ ਹਨ, ਸਾਡਾ ਬਾਦਸ਼ਾਹ ਰੋਜ਼ ਉਹਨਾਂ ਦੀ ਪੂਜਾ ਕਰਦਾ ਹੈ, ਰੋਜ਼ ਉਹਨਾਂ ਦੀ ਟਹਿਲ ਸੇਵਾ ਵਿੱਚ ਸਾਡਾ ਬਾਦਸ਼ਾਹ ਹਾਜ਼ਰ ਰਹਿੰਦਾ ਹੈ। ਇਵੇਂ ਦੀਆਂ ਗੱਲਾਂ ਕਰ ਕਰਕੇ ਤੁਸੀਂ ਖਾਲਸਾ ਫੌਜ ਤੱਤ ਖਾਲਸੇ ਨੂੰ ਗੁੰਮਰਾਹ ਕਰਕੇ ਰੱਖਣਾ, ਆਪਣੇ ਪਿੱਛੇ ਲਾ ਕੇ ਰੱਖਣਾ ਹੈ।
ਤਿਸ ਕੋ ਹਮ ਅਬ ਦੇ ਬੜ ਦੇਸ, ਰਹਿਓ ਸੁਖਾਲੇ ਕਰ ਗੁਰ ਭੇਸ।
ਉਹਨਾਂ ਨੂੰ ਹੁਣ ਅਸੀਂ ਬੜਾ ਵੱਡਾ ਦੇਸ਼ ਦੇ ਦੇਣਾ ਹੈ ਖਾਲਸਿਆਂ ਨੂੰ, ਕਿ ਗੁਰੂ ਕੀ ਮਰਿਆਦਾ ਵਿੱਚ ਉਸੇ ਤਰ੍ਹਾਂ ਗੁਰੂ ਦੇ ਲਿਬਾਸ ਵਿੱਚ, ਬਾਣੇ ਵਿੱਚ ਰਹੋ ਤੇ ਸੌਖੇ ਰਹੋ ਤੇ ਸਦਾ ਹੀ ਖੁਸ਼ ਰਹੋ।
ਦੋਹਰਾ। ਐਸੀ ਐਸੀ ਬਾਤ ਦੱਸ ਭੇਜਿਓ ਤਰਫ ਲਾਹੌਰ।
ਐਸੀਆਂ ਐਸੀਆਂ ਗੱਲਾਂ ਰਾਜਨੀਤੀ ਦੀਆਂ ਹਿੰਮਤ ਖਾਂ ਪਠਾਨ ਨੂੰ ਫਰੁਖਸ਼ੀਅਰ ਨੇ ਸਮਝਾ ਕੇ ਲਾਹੌਰ ਭੇਜ ਦਿੱਤਾ ਹੈ। ਆਖਦੇ ਨੇ ਵੀ ਲਾਹੌਰ ਜਾ ਕੇ ਤੂੰ ਉਹਨਾਂ ਨੂੰ ਗੰਢ ਤੁੱਪ ਕਰ। ਤੇ ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਨੇ, ਅੱਗੇ ਇਤਿਹਾਸ ਵਿੱਚ ਮੈਂ ਉਹ ਸਾਰੀਆਂ ਗੱਲਾਂ ਦੱਸਾਂਗਾ ਜਿਸ ਜਿਸ ਢੰਗ ਨਾਲ ਹਿੰਮਤ ਖਾਂ ਪਠਾਨ ਕਸੂਰੀਏ ਨੇ ਬੰਦੇ ਬਹਾਦਰ ਨੂੰ ਘੇਰੇ ਵਿੱਚ ਲਿਆ ਹੈ। ਉਹ ਸਾਰੀ ਜੁਗਤ ਕਹਿੰਦੇ ਮੈਂ ਦੱਸਦਾ ਹਾਂ।
ਸੋ ਜੁਗਤ ਤਿਨ ਆਕਰੀ ਕਹੂੰ ਸੇ ਆਗੈ ਤੋਰ।
ਕਹਿੰਦੇ ਜਿਹੜੀਆਂ ਜੁਗਤੀਆਂ ਨਾਲ ਬੰਦਾ ਬਹਾਦਰ ਨੂੰ ਵਰਗਲਾਇਆ ਗਿਆ, ਗੁੰਮਰਾਹ ਕੀਤਾ ਗਿਆ, ਉਹ ਸਾਰੀ ਜੁਗਤੀ ਮੈਂ ਦੱਸਦਾ ਹਾਂ।
ਚੌਪਈ। ਪ੍ਰਥਮ ਸਿੰਘਨ ਕੋ ਦਿਓ ਦਲਾਸਾ, ਭੇਜਿਓ ਸਿੰਘਨ ਪੈ ਵਕੀਲ ਕਰ ਖਾਸਾ।
ਪਹਿਲਾਂ ਸਿੰਘਾਂ ਨੂੰ ਦਿਲਾਸਾ ਦਿੱਤਾ, ਖਾਸ ਕਰਕੇ ਸਿੰਘਾਂ ਦੇ ਕੋਲ ਵਕੀਲ ਘੱਲੇ ਹਨ ਕਿ ਜਾਓ, ਜਾ ਕੇ ਉਹਨਾਂ ਨੂੰ ਆਖੋ ਵੀ ਤੁਹਾਨੂੰ ਜੋ ਚੀਜ਼ ਦੀ ਲੋੜ ਹੈ ਅਸੀਂ ਦੇਣ ਨੂੰ ਤਿਆਰ ਹਾਂ।
ਤੁਮ ਹਮ ਤੇ ਅਬ ਰੋਜ ਬੰਧਾਇਓ, ਬੈਠ ਅੰਮ੍ਰਿਤਸਰ ਸੁਖ ਸੋ ਖਾਇਓ।
ਉਹਨਾਂ ਆਖਿਆ ਵੀ ਅਸੀਂ ਦੋਵੇਂ ਦੁਸ਼ਮਣਾਂ ਨੂੰ ਇੱਕੋ ਜਗ੍ਹਾ ਹੀ ਬੰਨ੍ਹ ਲਈਏ, ਇੱਕ ਗੁਰਦਾਸਪੁਰ ਹੋਵੇਗਾ, ਇੱਕ ਅੰਮ੍ਰਿਤਸਰ ਹੋਵੇਗਾ, ਤੇ ਦੋਵੇਂ ਦੁਸ਼ਮਣਾਂ ਨੂੰ ਖਤਮ ਕਰਨਾ ਸੌਖਾ ਹੈ। ਤੇ ਦੋਵਾਂ ਵਿੱਚ ਪਾੜ ਪਾ ਕੇ ਰੱਖੋ, ਉਹਨਾਂ ਨੂੰ ਇਕੱਠੇ ਨਾ ਹੋਣ ਦਿਓ। ਪਹਿਲਾਂ ਬੰਦੇ ਬਹਾਦਰ ਨੂੰ ਖਤਮ ਕਰ ਦੇਵਾਂਗੇ, ਫਿਰ ਖਾਲਸੇ ਨੂੰ ਖਤਮ ਕਰ ਦੇਵਾਂਗੇ, ਸਾਡੇ ਤਾਂ ਰਾਹ ਦੇ ਅੜਿੱਕੇ ਖਤਮ ਹੋ ਜਾਣੇ ਨੇ।